ਕੀ ਹਾਲ ਹੈ ਦੋਸਤੋ? ਉਮੀਦ ਹੈ ਠੀਕ ਠਾਕ ਹੋਵੋਗੇ ਸਾਰੇ। ਅੱਜ ਆਪਾਂ ਲੱਗੇ ਹਾਂ ਕਣਕ ਨੂੰ ਪਾਣੀ ਸਟਾਰਟ ਕਰਨ। ਤਰੀਕ 28, ਮਹੀਨਾ 11ਵਾਂ, 2024। 22-23 ਦਿਨਾਂ ਦੀ ਕਣਕ ਹੋ ਗਈ ਸੀ। ਆਪਾਂ ਕਣਕ ਨੂੰ ਪਾਣੀ ਕਰਤਾ ਸਟਾਰਟ। ਦੇਖੋ, ਥੋੜ੍ਹੀ ਜਿਹੀ ਨੱਕੇ ਦੇ ਵਿੱਚ ਕੱਖ ਕੰਡਾ ਪੈਦਾ ਹੋਇਆ ਸੀ, ਉਹ ਆਪਾਂ ਨੇ ਘੜ ਕੇ ਆਟੋਮੈਟਿਕ ਲਾਤਾ। ਥੋੜ੍ਹਾ ਜਿਹਾ ਸਟਾਰਟਰ ਤੇ ਰੇਤਾ ਸੀ, ਉਹ ਵੀ ਸਾਫ਼ ਕਰਤਾ। ਦੇਖੋ, ਮੋਟਰ ਨੇ ਪਾਣੀ ਚਲਾਤਾ। ਪਾਣੀ 22-23 ਦਿਨਾਂ ਦੀ ਕਣਕ ਨੂੰ ਆਪਾਂ ਲਗਾਉਣ ਲੱਗੇ ਹੋਏ ਹਾਂ, ਕਿਉਂਕਿ ਐਤਕੀਂ ਵਾਹਣ ਥੋੜ੍ਹੇ ਜਿਹੇ ਖੁਸ਼ਕ ਸੀ। ਵਾਹਣ ਖੁਸ਼ਕ ਹੋਣ ਨਾਲ ਕਣਕ ਵੀ ਥੋੜ੍ਹੀ ਜਿਹੀ ਘੱਟ ਜੰਮੀ ਸੀਗੀ। ਵੈਸੇ ਤਾਂ ਬਹੁਤ ਜੰਮੀ ਸੀ, ਵਾਹਣ ਭਰਿਆ ਹੋਇਆ, ਹਰੇਬਾਈ ਮਾਰ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਚਲੋ।
ਪਰ ਕਣਕ ਪੂਰੀ ਗਰੋਥ ਨਹੀਂ ਕਰ ਰਹੀ। ਤੇ ਸੁਪਰ ਸੀਡਰ ਵਾਲਿਆਂ ਦਾ ਤਾਂ ਬੁਰਾ ਹੀ ਹਾਲ ਹੈ, ਤੁਹਾਨੂੰ ਪਤਾ ਹੈ, ਕਿਤੇ ਜੰਮ ਗਈ, ਕਿਤੇ ਜੰਮੀ ਨਹੀਂ। ਆਪਾਂ ਜ਼ੀਰੋ ਡਰਿੱਲ ਨਾਲ ਬੀਜੀ ਹੈ। ਫੇਰ ਕੋਠੇ ਦੇ ਉੱਪਰ ਬਹੁਤ ਜ਼ਿਆਦਾ ਹੀ ਕੱਖ, ਘਾਹ, ਗੰਦ ਪਿਆ ਹੋਇਆ ਸੀ ਦਰਖਤਾਂ ਕਰਕੇ, ਉਹ ਆਪਾਂ ਨੇ ਸਾਫ਼ ਕੀਤਾ। ਇਹ ਆਪਣੀ ਹੈਗੀ ਬਾੜੀ, ਸਬਜ਼ੀ ਲਾਈ ਹੋਈ ਹੈ ਜਿੱਥੇ। ਆਹ ਦੇਖੋ ਕਿੰਨਾ ਅੜੰਗਾ ਇਕੱਠਾ ਹੋ ਗਿਆ। ਕਿਉਂਕਿ ਸੀਗੀ, ਇੱਥੇ ਪੱਤੇ ਕਿਰੀ ਜਾਂਦੇ ਸੀਗੇ, ਇਕੱਠੇ ਹੋਈ ਜਾਂਦੇ ਸੀਗੇ।
ਆਪਾਂ ਥੈਲੇ ਤੇ
ਇਹਨੂੰ ਆਪਾਂ ਰੜਕੇ ਨਾਲ ਚੰਗੀ ਤਰ੍ਹਾਂ ਝਾੜੂ ਮਾਰ ਕੇ ਇਕੱਠਾ ਕਰਕੇ, ਸੁੱਕਾ ਸਮਾਨ ਸੀ ਨਾ, ਇੱਕ ਥਾਂ ਇਕੱਠਾ ਕਰਕੇ ਫਿਰ ਆਪਾਂ ਲਗਾਵਾਂਗੇ ਇਹਨੂੰ ਅੱਗ। ਕਾਫੀ ਇਕੱਠਾ ਹੋਇਆ। ਅਮਰੂਦ ਦੀ, ਅਮਰੂਦ ਛੋਟੇ ਛੋਟੇ ਜੋ ਤੋਤੇ ਟੁੱਕ ਦਿੰਦੇ ਨੇ, ਉਹ ਡੇਗ ਦਿੰਦੇ ਨੇ ਥੱਲੇ ਨੀਚੇ। ਪਾਣੀ ਵਾਲੀ ਟੈਂਕੀ ਵੀ ਖਰਾਬ ਹੋਈ ਸੀ, ਆਪਾਂ ਉਹ ਛੱਡਤੀ। ਮੈਂ ਕਿਹਾ ਚੱਲ ਇੰਨੇ ਅੜੰਗਾ ਅੜੰਗਾ ਸਾਫ਼ ਕਰਦੇ ਹਾਂ। ਦੇਖੋ, ਅੜੰਗਾ ਸਾਰਾ ਇਕੱਠਾ ਕਰਕੇ ਆਪਾਂ ਲਗਾਉਣ ਲੱਗੇ ਹਾਂ ਉਹਨੂੰ ਅੱਗ। ਬਾਅਦ ਵਿੱਚ ਆਪਾਂ ਪਾਣੀ ਛਿੜਕ ਕੇ ਸਾਫ਼ ਕਰਕੇ ਤੁਹਾਨੂੰ ਉਹ ਵਿਊ ਵੀ ਦਿਖਾਵਾਂਗੇ ਵੀ ਕਿਵੇਂ ਦਾ ਲੱਗ ਰਿਹਾ ਆਪਣਾ ਕੋਠਾ। ਦੇਖੋ, ਆਪਾਂ ਨੇ ਅੱਗ ਲਗਾ ਦਿੱਤੀ, ਕਿਉਂਕਿ ਸਾਰਾ ਅੜੰਗਾ ਮੱਚ ਜੂਗਾ, ਦੁਬਾਰਾ ਉਰਾਂ ਪਰਾਂ ਨਹੀਂ ਖਿੱਲਰੂਗਾ ਹਵਾ ਦੇ ਨਾਲ। ਹੌਲੀ ਹੌਲੀ ਅੱਗ ਲੱਗ ਕੇ ਦੇਖੋ ਧੂੰਆਂ ਨਿਕਲਣ ਲੱਗ ਗਿਆ। ਧੂੰਆਂ ਨਿਕਲਦਾ, ਅੱਗ ਲਗਾ ਕੇ ਦੇਖੋ ਪਿੱਛੇ ਵੀ ਕਣਕ ਵਧੀਆ ਹਰੇਬਾਈ ਮਾਰ ਰਹੀ ਹੈ ਆਪਣੀ। ਫਿਰ ਆਪਾਂ ਆਲੇ ਦੁਆਲੇ ਗੇੜਾ ਦੇ ਕੇ ਕਹੀ ਰੱਖਤੀ ਅੰਦਰ ਤੇ ਬਾਲਟੀ ਆਪਾਂ ਨੇ ਚੱਕ ਲਈ। ਚੱਕ ਕੇ ਮੈਂ ਕਿਹਾ ਲੈ ਚੱਲ ਪਾਣੀ ਮਾਰ ਦਿੰਦੇ ਹਾਂ। ਰੋੜ ਜਿਹੀ ਸੀ, ਰੇਤਾ ਜਿਹਾ ਕਾਫੀ ਇਕੱਠਾ ਹੋਇਆ ਹੋਇਆ ਸੀ। ਪਾਣੀ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਕੋਠੇ ਨੂੰ। ਦੇਖੋ, ਬਾਣੀਆ ਆਉਂਦਾ ਦੁਕਾਨ ਤੇ, ਉਹ ਧੂਫ ਕਰਦਾ। ਉਹ ਕਹਾਵਤ ਵੀ ਬਣੀ ਹੋਈ ਹੈ, ਬਾਣੀਆ ਆਊ ਦੁਕਾਨ ਤੇ ਧੂਫ ਕਰੂ, ਜੱਟ ਆਊ ਖੇਤ 'ਚ ਮੂਤ ਕਰੂ। ਫਿਰ ਆਪਾਂ ਨੇ ਸਫਾਈ ਕਰਕੇ ਚੰਗੀ ਤਰ੍ਹਾਂ ਫਿਰ ਤੋਂ ਪੱਟੀਆਂ ਦੋ ਤਿੰਨ ਮੂਲੀਆਂ, ਇੱਕ ਦੋ ਆਪਾਂ ਨੇ ਖਾ ਲਈ, ਕੁਛ ਆਪਾਂ ਘਰੇ ਲਿਆਏ ਰੋਟੀ ਨਾਲ ਖਾਣ ਲਈ। ਇਹ ਦੇਖੋ, ਆਪਣੀ ਗੋਭੀ ਵੀ ਕਿੰਨੀ ਸੋਹਣੀ ਹੋਈ ਖੜ੍ਹੀ ਹੈ।
ਸਾਈਡ 'ਤੇ ਆਪਾਂ ਨੇ ਇੱਕ ਕਿਆਰੀ ਦੇ ਵਿੱਚ ਮਟਰ ਲਗਾਏ ਸੀਗੇ ਹਰੇ। ਮਟਰ ਜੰਮ ਤਾਂ ਆਏ ਸਾਰੇ, ਬਟ ਜੰਮਣ ਤੋਂ ਬਾਅਦ ਸਾਰੇ ਮੱਚ ਗਏ। ਫਿਰ ਆਪਾਂ ਨੇ ਲਗਾ ਦਿੱਤੀਆਂ ਉਹਦੇ ਵਿੱਚ ਮਿਰਚਾਂ। ਫਿਰ ਉਹਨਾਂ ਦੀ ਹਲੇ ਸਫਾਈ ਕਰਨੀ ਵੀ ਰਹਿੰਦੀ ਹੈ, ਇਹ ਵੀ ਕਰਾਂਗੇ ਇੱਕ ਦਿਨ। ਬਾਕੀ ਤਾਂ ਆਪਾਂ ਕਰਤੀ ਸੀ ਗੋਭੀ ਦੀ ਵੀ, ਧਨੀਏ, ਮੇਥੇ, ਮੇਥੀ, ਲਸਣ, ਕੋਕਲਾ ਮਿਰਚ, ਬਤਾਊਂ ਆਦਿ ਦੀ ਸਾਰਿਆਂ ਦੀ। ਦੇਖੋ, ਸਫਾਈ ਕਰਨ ਤੋਂ ਬਾਅਦ ਕੋਠਾ ਕਿੰਨਾ ਵਧੀਆ ਹੋ ਗਿਆ, ਜੀ ਲੱਗਣ ਲੱਗ ਗਿਆ ਨਾ ਇੱਥੇ ਇਸੇ ਕੋਠੇ ਦੇ ਵਿੱਚ। ਸਾਰਾ ਰੇਤਾ ਦਬ ਗਿਆ, ਵਧੀਆ ਨਜ਼ਾਰਾ ਆਉਣ ਲੱਗ ਗਿਆ। ਫਿਰ ਆਪਾਂ ਨੇ ਧੋਤਾ ਮੂੰਹ, ਕਿਉਂਕਿ ਰੇਤਾ ਕਾਫੀ ਉੱਡਿਆ ਨਾ ਜਦੋਂ ਸਫਾਈ ਕੀਤੀ ਆਪਾਂ ਨੇ। ਕਾਫੀ ਸੁੱਕਾ ਰੇਤਾ ਸੀਗਾ, ਕਾਫੀ ਟਾਈਮ ਤੋਂ ਪਿਆ ਸੀਗਾ, ਪੱਤੇ ਵਗੈਰਾ ਡਸਟ ਪੈ ਗਈ ਸੀ। ਫਿਰ ਆਪਾਂ ਨੇ ਮੂੰਹ ਧੋ ਕੇ ਚੰਗੀ ਤਰ੍ਹਾਂ ਪਾਣੀ ਪੀ ਕੇ ਫਿਰ ਲਗਾਇਆ ਆਪਾਂ ਨੇ ਵਾਹਣ ਦੇ ਆਲੇ ਦੁਆਲੇ ਗੇੜਾ ਵੀ ਕਿੰਨਾ ਕੁ ਭਰ ਗਿਆ। ਗੇੜਾ ਲਗਾਉਣ ਤੋਂ ਬਾਅਦ ਫਿਰ ਆਪਾਂ ਆ ਗਏ ਆਪਣੇ ਕੋਠੇ ਲਵੇ। ਇੰਨੇ ਨੂੰ ਤੇ ਤਾਇਆ ਜੋਗਲ ਵੀ ਆ ਗਿਆ। ਇੰਨੇ ਨੂੰ ਆਪਣਾ ਅੜੰਗਾ ਮੱਚ ਗਿਆ। ਅੜੰਗਾ ਮਚਾਉਣ ਤੋਂ ਬਾਅਦ ਆਪਾਂ ਲੱਗੇ ਰੈਸਟ ਕਰਨ ਦੀ ਤਿਆਰੀ।
ਸਾਰਿਆਂ ਨੂੰ ਬੜੇ।
ਇਹ ਤਾਇਆ ਵੀ ਬੈਠਿਆ। ਫਿਰ ਆਪਾਂ ਨੇ ਆਪਣਾ ਮੰਜਾ ਕੱਢਿਆ ਬਾਹਰ, ਬੂਟ ਕੱਢ ਕੇ ਆਪਾਂ ਬੈਠ ਕੇ ਆਰਾਮ ਕੀਤਾ 2 ਘੰਟੇ 3, ਕਿਉਂਕਿ 4 ਕੁ ਘੰਟਿਆਂ 'ਚ ਕਿੱਲਾ ਭਰਦੀ ਆ ਮੋਟਰ। ਆਰਾਮ ਕੀਤਾ ਤੇ ਫਿਰ ਆਪਾਂ ਚੱਲਾਂਗੇ ਘਰ। ਬਲੌਗ ਵਧੀਆ ਲੱਗਿਆ ਤਾਂ ਦੇਖਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਕਿਸੇ ਅਗਲੇ ਨਵੇਂ ਬਲੌਗ ਦੇ ਵਿੱਚ।